ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤਾਂ ਦੋਸਤੋ, ਅੱਜ ਮੈਂ ਖਾਜ ਦੇ ਲਈ ਇੱਕ ਇਹੋ ਜਿਹਾ ਨੁਸਖਾ ਲੈ ਕੇ ਆਇਆ ਹਾਂ ਜੋ ਖਾਜ ਨੂੰ ਚੁਟਕੀਆਂ ਦੇ ਵਿੱਚ ਹੀ ਖਤਮ ਕਰ ਦਿੰਦਾ ਹੈ। ਇਸ ਨੁਸਖੇ ਦੇ ਨਾਲ ਲੱਖਾਂ ਹੀ ਲੋਕਾਂ ਦੀ ਖਾਜ ਠੀਕ ਹੋ ਚੁੱਕੀ ਹੈ। ਤਾਂ ਦੋਸਤੋ, ਮੇਰਾ ਇਹ ਦਾਅਵਾ ਹੈ ਕਿ ਇਸ ਨੁਸਖੇ ਨੂੰ ਯੂਜ਼ ਕਰਨ ਦੇ ਨਾਲ ਤੁਹਾਡੀ ਖਾਜ ਤੁਰੰਤ ਹੀ ਠੀਕ ਹੋ ਜਾਵੇਗੀ। ਖਾਜ ਦੇ ਲਈ ਘਰੇਲੂ ਨੁਸਖਾ ਤਿਆਰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਕੇਲਾ ਅਤੇ ਨਿੰਬੂ। ਤੁਹਾਨੂੰ ਬਸ ਇੰਨਾ ਕਰਨਾ ਹੈ ਕਿ ਇੱਕ ਕੌਲੀ ਦੇ ਵਿੱਚ ਇੱਕ ਕੇਲੇ ਦੇ ਛਿਲਕੇ ਨੂੰ ਲਾ ਕੇ ਉਸ ਨੂੰ ਮੈਸ਼ ਕਰ ਲਵੋ ਅਤੇ ਉਸ ਤੋਂ ਬਾਅਦ ਮੈਸ਼ ਕੀਤੇ ਹੋਏ ਇਸ ਕੇਲੇ ਦੇ ਵਿੱਚ ਤੁਸੀਂ ਅੱਧੇ ਨਿੰਬੂ ਦੇ ਰਸ ਨੂੰ ਮਿਲਾ ਲੈਣਾ ਹੈ। ਤਾਂ ਦੋਸਤੋ, ਖਾਜ ਦੇ ਲਈ ਇੱਕ ਜ਼ਬਰਦਸਤ ਲੇਪ ਤਿਆਰ ਹੋ ਜਾਵੇਗਾ। ਕੇਲੇ ਦੇ ਇਸ ਲੇਪ ਨੂੰ ਤੁਸੀਂ ਖਾਜ ਵਾਲੀ ਜਗ੍ਹਾ ਤੇ ਲਗਾ ਲੈਣਾ ਹੈ, ਜਿਵੇਂ ਕਿ ਆਪਾਂ ਕਰੀਮ ਜਾਂ ਲੋਸ਼ਨ ਨੂੰ ਲਾਉਂਦੇ ਹਾਂ, ਠੀਕ ਉਸੇ ਤਰ੍ਹਾਂ ਇਸ ਨੂੰ ਲਗਾ ਲੈਣਾ ਹੈ ਅਤੇ ਇੱਕ ਘੰਟੇ ਤੱਕ ਇਸ ਨੂੰ ਲੱਗਿਆ ਰਹਿਣ ਦੇਣਾ ਹੈ ਅਤੇ ਉਸ ਤੋਂ ਬਾਅਦ ਇਸ ਨੂੰ ਪਾਣੀ ਦੇ ਨਾਲ ਧੋ ਲੈਣਾ ਹੈ। ਇਸ ਨੁਸਖੇ ਨੂੰ ਯੂਜ਼ ਕਰਨ ਤੋਂ ਬਾਅਦ ਇੱਕ ਵਾਰੀ ਦੇ ਵਿੱਚ ਹੀ ਖਾਜ ਠੀਕ ਹੋ ਜਾਂਦੀ ਹੈ। ਬਹੁਤ ਸਾਰੇ ਲੋਕ ਖਾਜ ਤੋਂ ਮਹੀਨਿਆਂ ਤੱਕ ਪਰੇਸ਼ਾਨ ਰਹਿੰਦੇ ਹਨ ਅਤੇ ਕੋਈ ਦਵਾ ਵੀ ਕੰਮ ਨਹੀਂ ਕਰਦੀ। ਇਹੋ ਜਿਹੇ ਦੇ ਵਿੱਚ ਇਹ ਨੁਸਖਾ ਤੁਰੰਤ ਰਾਹਤ ਦਿੰਦਾ ਹੈ ਅਤੇ ਮਹੀਨਿਆਂ ਪੁਰਾਣੀ ਖਾਜ ਦੇ ਵਿੱਚ ਵੀ ਇਹ ਤੁਰੰਤ ਹੀ ਫਾਇਦਾ ਪਹੁੰਚਾਉਂਦਾ ਹੈ। ਤੁਸੀਂ ਵੀ ਇਸ ਨੁਸਖੇ ਨੂੰ ਯੂਜ਼ ਕਰਕੇ ਦੇਖੋ ਅਤੇ ਆਪਣੀ ਖਾਜ ਤੋਂ ਛੁਟਕਾਰਾ ਪਾਓ। ਤਾਂ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਵਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।